ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਨਜ਼ਮ ਉਲਾਂਭੇ। ਖੜਕਾ ਕੇ ਬੂਹਾ ਮੁੜ ਆਈ ਆਂ, ਅੰਦਰ ਬੈਠਾ ਬੋਲਦਾ ਨਹੀਂ। ਖੜਕਾ ਕੇ ਬੂਹਾ ਮੁੜ ਆਈ ਆਂ, ਅੰਦਰ ਬੈਠਾ ਬੋਲਦਾ ਨਹੀਂ। ਕੀ ਕਮੀ ਏ ਮੇਰੀ ਮੁਹੱਬਤ 'ਚ, ਜੋ ਜਿੰਦਰਾ ਮੁਹੱਬਤ ਵਾਲਾ ਖੋਲ੍ਹਦਾ ਨਹੀਂ, ਜੋ ਜਿੰਦਰਾ ਦਿਲ ਵਾਲਾ ਖੋਲ੍ਹਦਾ ਨਹੀਂ। ਤੇਰੀ ਖਾਤਰ ਰੋਜ਼ੇ ਰੱਖੇ, ਤੇਰੀ ਖਾਤਰ ਰੋਜ਼ੇ ਰੱਖੇ, ਮੈਂ ਕਰੀਆਂ ਪਾਕ ਨਮਾਜ਼ਾਂ ਵੀ। ਤੇਰੀ ਖਾਤਰ ਰੋਜ਼ੇ ਰੱਖੇ, ਮੈਂ ਕਰੀਆਂ ਪਾਕ ਨਮਾਜ਼ਾਂ ਵੀ। ਅੱਖਰ ਇਲਮ ਦਾ ਪਾਠ ਪੜ੍ਹਾਵੇਂ, ਬਹੀ ਮੇਰੇ ਮੁਕੱਦਰ ਦੀ ਫੋਲਦਾ ਨਹੀਂ, ਬਹੀ ਮੇਰੇ ਮੁਕੱਦਰ ਦੀ ਫੋਲਦਾ ਨਹੀਂ। ਕਰ ਲੈ ਸ਼ਿਕਵੇ ਚਾਹੇ ਸ਼ਿਕਾਇਤਾਂ ਤੂੰ, ਕਰ ਲੈ ਸ਼ਿਕਵੇ ਚਾਹੇ ਸ਼ਿਕਾਇਤਾਂ ਤੂੰ, ਭਾਵੇਂ ਦੇ ਲੈ ਲੱਖ ਉਲਾਂਭੇ ਵੀ। ਕਰ ਲੈ ਸ਼ਿਕਵੇ ਭਾਵੇਂ ਸ਼ਿਕਾਇਤਾਂ ਤੂੰ, ਭਾਵੇਂ ਦੇ ਲੈ ਲੱਖ ਉਲਾਂਭੇ ਵੀ। ਵਣਜ ਵਪਾਰ ਦੀ ਹੱਟੀ ਪਾ ਲਈ, ਤੂੰ ਆਪਣੀ ਮੁਹੱਬਤ ਕਿਉਂ ਤੋਲਦਾ ਨਹੀਂ, ਤੂੰ ਆਪਣੀ ਮੁਹੱਬਤ ਕਿਉਂ ਤੋਲਦਾ ਨਹੀਂ। ਦੀਦ ਤੇਰੀ ਦੇ ਨੈਣ ਪਿਆਸੇ, ਦੀਦ ਤੇਰੀ ਦੇ ਨੈਣ ਪਿਆਸੇ, ਜਿੰਦ ਮੇਰੀ ਨਿਤ ਲਾਵੇ ਕਿਆਸੇ। ਹਾਲਤ ਦੇਖ ਗਰੀਬੜੀ ਦੀ, ਕਿਉਂ ਤੇਰਾ ਕਲੇਜੜਾ ਡੋਲਦਾ ਨਹੀਂ, ਕਿਉਂ ਤੇਰਾ ਕਲੇਜੜਾ ਡੋਲਦਾ ਨਹੀਂ। ਸ਼ੁਕਰੀਆ ਜੀ।